ਦੋਸਤੋ, ਜਿੱਥੇ ਅੱਜ ਖਾਲਸੇ ਦੀ ਸਿਰਜਣਾ ਦਾ ਦਿਹਾੜਾ ਹੈ, ਸਾਹਿਬੇ ਕਮਾਲ ਨੇ ਤੁਹਾਨੂੰ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਤਿਆਰ ਕੀਤਾ, ਔਰ ਉੱਥੇ ਅੱਜ ਇੱਕ ਅਹਿਮ ਇਹ ਵੀ ਦਿਹਾੜਾ ਏ ਕਿ ਜਿਹੜਾ ਵਿਸਾਖੀ ਦੇ ਨਾਲ ਜੁੜਦਾ, ਜਲਿਆਂ ਵਾਲਾ ਬਾਗ। ਔਰ ਜਲਿਆਂ ਵਾਲੇ ਬਾਗ ਦਾ ਵੀ ਅੱਜ ਦਾ ਹੀ ਦਿਹਾੜਾ ਏ ਕਿ ਵਿਸਾਖੀ ਵਾਲਾ ਦਿਨ ਸੀ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ, ਦਿਨ ਐਤਵਾਰ ਨੂੰ ਬਹੁਤ ਵੱਡੇ ਪੱਧਰ 'ਤੇ ਅੰਮ੍ਰਿਤਸਰ ਦੇ ਲੋਕ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਥਾਵਾਂ ਤੋਂ, ਦੂਰੋਂ ਦੂਰੋਂ ਲੋਕ ਦੇਸ਼ ਪੱਧਰ 'ਤੇ ਇਕੱਠੇ ਹੋਏ। ਔਰ ਐਤਵਾਰ ਦਿਨ ਤੇਰ੍ਹਾਂ ਫਰ ਤੇਰ੍ਹਾਂ ਅਪ੍ਰੈਲ ਨੂੰ ਉੱਨੀ ਸੌ ਉੱਨੀ ਨੂੰ ਔਰ ਨੇਤਾ ਡਾਕਟਰ ਸੈਫੂਦੀਨ ਕਿਚਲੂ, ਡਾਕਟਰ ਸਤਿਆਪਾਲ ਔਰ ਇਹਨੂੰ ਹਾਕਮ ਸਰਕਾਰ ਨੇ ਗ੍ਰਿਫਤਾਰ ਕੀਤਾ ਹੋਇਆ ਸੀ। ਔਰ ਵੱਡੇ ਪੱਧਰ 'ਤੇ ਵਿਰੋਧ ਵਾਸਤੇ ਲੋਕ ਇਕੱਠੇ ਹੋਏ ਔਰ ਲੋਕਾਂ ਨੇ ਹਾ ਦਾ ਨਾਅਰਾ ਮਾਰਿਆ ਔਰ ਜਲਿਆਂ ਵਾਲੇ ਬਾਗ ਦੇ ਵਿੱਚ ਇਕੱਠ ਕੀਤਾ ਗਿਆ, ਜਿਹਦੇ 'ਤੇ ਵੱਡੇ ਪੱਧਰ 'ਤੇ ਸ਼ਾਮ ਚਾਰ ਵਜੇ ਦਿਨ ਐਤਵਾਰ ਨੂੰ ਔਰ ਗੋਰੀ ਸਰਕਾਰ ਨੇ ਗੋਲੀ ਦਾ ਹੁਕਮ ਦੇ ਦਿੱਤਾ। ਔਰ ਇੰਨੇ ਵੱਡੇ ਪੱਧਰ 'ਤੇ ਤਿੰਨਾਂ ਪਾਸਿਆਂ ਤੋਂ ਘੇਰ ਕੇ ਔਰ ਗੋਲੀ ਦਾ ਆਰਡਰ ਦੇ ਕੇ, ਔਰ ਜਿਹਦੇ ਵਿੱਚ ਕਰੀਬ ਪੰਦਰਾਂ ਸੌ ਲੋਕ, ਜਿਹਦੇ ਵਿੱਚ ਸਾਡੇ ਬੱਚੇ, ਨੌਜਵਾਨ, ਬਜ਼ੁਰਗ, ਮਾਈਆਂ, ਧੀਆਂ, ਭੈਣਾਂ ਸ਼ਹਾਦਤ ਦਾ ਜਾਮ ਪੀਤਾ ਔਰ ਘੱਟੋ ਘੱਟ ਬਾਰ੍ਹਾਂ ਤੋਂ ਤੇਰ੍ਹਾਂ ਸੌ ਦੇ ਕਰੀਬ ਜ਼ਖਮੀ ਹੋਏ। ਉੱਨੀ ਸੌ ਬਾਨਵੇਂ, ਬਾਰ੍ਹਾਂ ਤੋਂ ਤੇਰ੍ਹਾਂ ਸੌ ਦੇ ਕਰੀਬ ਜ਼ਖਮੀ ਹੋਏ, ਇੱਕ ਸੌ ਬਾਨਵੇਂ ਵੱਡੇ ਪੱਧਰ 'ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਔਰ ਐਡਾ ਵੱਡਾ ਅੱਤਿਆਚਾਰ ਕੀਤਾ ਅਤੇ ਓਨਾ ਚਿਰ ਤੱਕ ਗੋਰੀ ਸਰਕਾਰ ਨੇ ਗੋਲੀ ਨਹੀਂ ਬੰਦ ਕੀਤੀ ਜਿੰਨਾ ਚਿਰ ਤੱਕ ਅਸਲਾ ਬਰੂਦ ਖਤਮ ਨਹੀਂ ਹੋ ਚੁੱਕਾ। ਔਰ ਇਹ ਜਲਿਆਂ ਵਾਲਾ ਬਾਗ ਜਿਹੜਾ ਇੱਕ ਵੱਡਾ ਮੁੱਢ ਆ ਔਰ ਜਿਹਦੇ 'ਤੇ ਫਿਰ ਇਤਿਹਾਸ ਸ਼ੁਰੂ ਹੋਇਆ ਔਰ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਰਦਾਰ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ, ਬਾਬਾ ਜਵਾਲਾ ਸਿੰਘ, ਬਾਬਾ ਵਿਸਾਖਾ ਸਿੰਘ, ਸਰਦਾਰ ਭਗਤ ਸਿੰਘ, ਇਹਨਾਂ ਦੀਆਂ ਵੱਡੀਆਂ ਕੁਰਬਾਨੀਆਂ ਸੂਰਬੀਰਾਂ ਨੇ। ਔਰ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਵਾਲਾ ਸਰਦਾਰ ਊਧਮ ਸਿੰਘ, ਔਰ ਜਿਨ੍ਹਾਂ ਨੇ ਵੱਡੇ ਪੱਧਰ 'ਤੇ ਆਪਣੀ ਸ਼ਹਾਦਤ ਦੇ ਕੇ ਔਰ ਬਦਲਾ ਲਿਆ। ਔਰ ਮੈਂ ਸਰਕਾਰ ਤੇ ਮੈਂ ਨਾਰਾਜ਼ਗੀ ਵੀ ਜਤਾਉਂਦਾ ਔਰ ਨਿਖੇਧੀ ਵੀ ਕਰਦਾ ਕਿ ਹਰ ਇੱਕ ਸਾਲ ਵਿਸਾਖੀ ਵਾਲੇ ਦਿਨ ਔਰ ਉੱਨੀ ਸੌ ਉੱਨੀ ਦੇ ਵਿੱਚ ਸ਼ਹਾਦਤਾਂ ਹੋਈਆਂ ਤੇਰ੍ਹਾਂ ਅਪ੍ਰੈਲ ਨੂੰ ਸ਼ਾਮ ਚਾਰ ਵਜੇ, ਪਰ ਅੱਜ ਤੱਕ ਇਹ ਸਰਕਾਰਾਂ ਸੁੱਤੀਆਂ ਪਈਆਂ ਕਿ ਜੇ ਅਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਜਾ ਕੇ ਹਰ ਸਾਲ ਦੀ ਤਰ੍ਹਾਂ ਭਾਵੇਂ ਦੋ ਮੰਤਰੀ ਹੀ ਜਾਣ ਕਿ ਸਿਜਦਾ ਕਰਕੇ ਆਏ, ਤੇ ਜਲਿਆਂ ਵਾਲੇ ਬਾਗ ਦਾ ਜਿਹੜਾ ਇਤਿਹਾਸ ਆ, ਇਹ ਹੋਰ ਸਾਹਮਣੇ ਆਣ ਕੇ ਲੋਕ ਜਾਗਰਤ ਹੋਣਗੇ। ਔਰ ਇਸ ਲਈ ਇਹ ਸਰਕਾਰ ਸੁੱਤੀ ਆ ਔਰ ਇਹ ਸਰਕਾਰ ਦਾ ਫਰਜ਼ ਬਣਦਾ ਕਿ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਯੋਧੇ ਔਰ ਉਹਨਾਂ ਦਾ ਜਿਹੜਾ ਵਾ ਉੱਥੇ ਜਾ ਕੇ ਅੱਜ ਦੇ ਦਿਨ ਕੋਈ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣ ਜਾਂ ਉਹਨਾਂ ਦਾ ਨਾਮ ਲਿਆ ਜਾਵੇ। ਜਲਿਆਂ ਵਾਲੇ ਬਾਗ ਦਾ ਅੱਜ ਦਾ ਅਹਿਮ ਦਿਹਾੜਾ ਵਾ ਔਰ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਔਰ ਜਿਹਨੇ ਪੂਰੇ ਦੇਸ਼ ਦੇ ਅੰਦਰ ਮਜ਼ਲੂਮਾਂ ਦੀ ਰਾਖੀ ਕਰਕੇ ਔਰ ਅੱਜ ਤੱਕ ਸਿਰ ਉੱਚੇ ਚੁੱਕ ਕੇ ਤੁਰਨ ਦਾ ਇੱਥੋਂ ਤੱਕ ਜਿਹੜਾ ਮੁਆਇਨਾ ਵਾ ਜਿਹੜਾ ਸਾਡੇ ਤੱਕ ਲੈ ਕੇ ਆਂਦਾ। ਔਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਹਿਬੇ ਕਮਾਲ ਦਾ ਅਤੇ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਪ੍ਰਣਾਮ, ਕੋਟਨ ਕੋਟਨ ਪ੍ਰਣਾਮ ਔਰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।